ਹੋ ਗਿਆ, ਮੈਂ ਬੋਲਾਂ?
ਖੜ ਜਾਓ, ਬਸ 1 ਮਿੰਟ ਹੀ ਹੈਗਾ, ਤੁਸੀਂ ਬੋਲੋ, ਚਲੋ ਮੈਂ ਫੇਰ ਫੋਨ ਲਾ ਲਿਆ।
ਤੇ ਅੱਜ ਚੱਲਿਆਂਗੇ ਆਪਾਂ ਦੁਬਾਰਾ ਫੇਰ ਜ਼ੀਰਕਪੁਰ। ਆ ਗਏ ਤੁਸੀਂ ਮੈਨੂੰ ਲੈਣ ਇੰਨੀ ਜਲਦੀ।
ਹੋਰ ਮੈਂ ਕਿਹਾ ਚਲੋ ਲਈ ਆਈਏ ਹੁਣ ਵੀ ਵਾਹਵਾ ਦਿਨ।
ਸਿਰਫ ਮੈਂ ਹਜੇ 5-7 ਦਿਨ ਹੀ ਰਿਹਾ, ਕਿੱਥੇ ਵਾਵਾ ਦਿਨ ਹੋ ਗਏ ਨੇ। ਤੇ ਅੱਜ
ਜਿਵੇਂ ਕਿ ਦੋਸਤੋ, ਤੁਹਾਨੂੰ ਪਤਾ ਕਿ meku ਨੇ ਸੋਸ਼ਲ ਮੀਡੀਆ ਦੇ ਜ਼ਰੀਏ ਆਪਣਾ ਨਾਮ ਖੱਟਿਆ ਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ।
ਜਾਦੂ ਕਰ ਦੇਣਾ ਹੁਣ।
ਠੀਕ ਹੈ।
ਠੀਕ ਹੈ, ਕਰਵਾਓ ਤੁਸੀਂ।
ਲੋ ਜੀ, ਫਾਈਨਲੀ ਟਿੰਗ ਲਿੰਗ ਲਿੰਗ, ਲੰਬੇ ਲੰਬੇ ਬਾਲ।
ਲੈ ਇੱਧਰੋਂ ਮੈਂ ਦਿਖਾਵਾਂ, ਦੇਖੋ ਗਾਇਸ, ਕਿਆ ਡਨ ਔਰ ਬਹੁਤ ਪਿਆਰਾ ਜਿਹਾ ਲੁੱਕ ਆਇਆ ਇਹਦਾ। ਐਂਡ ਜਿਨ੍ਹਾਂ ਨੇ ਵੀ ਐਕਸਟੈਂਸ਼ਨ ਕਰਵਾਉਣੇ ਹੁੰਦੇ ਆ, ਤੁਸੀਂ ਲੈ ਲਿਆ ਕਰੋ ਨੰਬਰ ਸਕਰੀਨ ਤੋਂ ਤੇ ਕਾਲ ਕਰ ਲਿਆ ਕਰੋ, ਹੈ ਨਾ? ਖੁਸ਼ ਹੋ?
ਬਹੁਤ ਜ਼ਿਆਦਾ।
ਹੋ ਗਏ ਬਿਲਕੁਲ ਪਰਫੈਕਟ।
ਹੋਰ ਘੈਂਟ।
ਘੈਂਟ ਆ। ਹੁਣ ਇਹ ਬਲੈਕ ਇਹਦੇ।
ਕੀ ਦੋਸਤੋ, ਤੁਸੀਂ meku ਅਤੇ meku ਦੇ ਪਰਿਵਾਰ ਬਾਰੇ ਕੀ ਕਹਿਣਾ ਚਾਹੋਗੇ ਜਾਂ ਫਿਰ ਤੁਸੀਂ ਇਹਨਾਂ ਦੇ ਬਲੌਗ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ meku ਦੇ ਬਲੌਗ ਵੀਡੀਓ ਦੇਖਣ ਲਈ।